ਇਸ ਕੰਜਰ ਨੇ, ਚੌਰੇ ਨੇ, ਇਹ ਆਪ ਤਾਂ ਮਰਿਆ ਨਹੀਂ, ਮੁੰਡੇ ਮਰਵਾਤੇ। ਯਾਦ ਰੱਖੋ ਸਿੱਖੋ, ਤੁਹਾਡੇ ਲਈ ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਭਿਆਨਕ ਹੈ। ਤੁਹਾਨੂੰ ਨਖੇੜ ਕੇ, ਕੱਲੇ ਕੱਲੇ ਨੂੰ ਕੱਢ ਕੇ, ਤੁਹਾਡੇ 'ਚ ਬਖੇੜੇ ਖੜੇ ਕਰਕੇ, ਪਾੜ ਪਾ ਕੇ ਤੁਹਾਡੇ ਸ਼ਿਕਾਰ ਖੇਡਣਗੇ। ਤੇ ਜਿਹੜੇ ਬੰਦੇ ਅੱਜ ਮੈਂ ਕਹਿੰਦਾ ਜਿਹੜੀਆਂ ਵੀ ਧਿਰਾਂ ਪੰਜਾਬ 'ਚ ਲੜ ਰਹੀਆਂ ਨੇ, ਉਹ ਸੱਜੇ ਪੱਖੀ ਹੋਣ, ਉਹ ਖੱਬੇ ਪੱਖੀ ਹੋਣ, ਜਿਹੜੇ ਇਹ ਮਾਹੌਲ ਸਿਰਜਦੇ ਆ ਉਹ ਤੁਹਾਡੇ ਸਕੇ ਨਹੀਂ ਆ। ਵੀ ਅਸੀਂ ਇਹਦੇ ਖਿਲਾਫ ਆ, ਅਸੀਂ ਇਹਦੇ ਖਿਲਾਫ ਆ, ਇਹਨੇ ਐ ਕਰਤਾ, ਇਹਨੇ ਆਹ ਕਰਤਾ, ਇਹ ਵਿਕ ਗਏ, ਇਹ ਗਦਾਰ ਨੇ। ਅਸੀਂ ਮਿੰਟ ਲਾਉਨੇ ਆ ਬਾਈ ਕਿਸੇ ਇਨਸਾਨ ਨੂੰ ਅਸਮਾਨ ਚ ਲਿਜਾਣ ਲੱਗੇ, ਮਿੰਟ ਲਾਉਨੇ ਆ ਧਰਤੀ 'ਤੇ ਪਟਕਾ ਕੇ ਸਿੱਟਣ ਲੱਗੇ। ਮਿੰਟ ਦੇ ਵਿੱਚ ਤਖਤੀ ਪਾ ਦਿੰਦੇ ਆ ਗਲ 'ਚ ਵੀ ਤਾਂ ਗਦਾਰ ਹੈ, ਸਰਟੀਫਿਕੇਟ ਵੰਡ ਦਿੰਦੇ ਆ। ਮੈਂ ਸ਼ੰਭੂ ਵੀ ਦੇਖਿਆ, ਮੈਂ ਖਨੌਰੀ ਵੀ ਦੇਖਿਆ। ਨੌਜਵਾਨੋ, ਤੁਹਾਨੂੰ ਅਪੀਲ ਹੈ, ਮੋਰਚੇ ਜਾਬਤੇ 'ਚ ਰਹਿ ਕੇ ਜਿੱਤੇ ਜਾਂਦੇ ਆ, ਮੋਰਚੇ ਵਿਉਂਤਬੰਦੀ ਨਾਲ ਜਿੱਤੇ ਜਾਂਦੇ ਆ, ਯੋਜਨਾ ਨਾਲ ਜਿੱਤੇ ਜਾਂਦੇ ਆ। ਮੋਰਚਾ ਜਿੱਤਣ ਲਈ ਸਾਡੇ ਕੋਲ ਥਿੰਕ ਟੈਂਕਾਂ ਦਾ ਹੋਣਾ ਜ਼ਰੂਰੀ ਹੈ, ਸੋਚ ਵਾਲੇ ਬੰਦੇ ਜੁੜਨੇ ਜ਼ਰੂਰੀ ਹੈ। ਮੋਰਚਾ ਜਿੱਤਣ ਲਈ ਆਗੂਆਂ ਤੇ ਭਰੋਸਾ ਹੋਣਾ ਬੜਾ ਜ਼ਰੂਰੀ ਹੈ। ਜੇ ਫੌਜ ਨੂੰ ਕਮਾਂਡਰ ਤੇ ਭਰੋਸਾ ਹੀ ਨਹੀਂ, ਫੌਜ ਲੜੂਗੀ ਕਿਵੇਂ ਤੇ ਕਮਾਂਡਰ ਅਗਵਾਈ ਕਿਵੇਂ ਕਰੂਗਾ? ਉੱਥੇ ਵੀ ਮੈਂ ਬੜੀਆਂ ਅਪੀਲਾਂ ਕੀਤੀਆਂ, ਖਨੌਰੀ ਵੀ, ਸ਼ੰਭੂ ਵੀ, ਵੀ ਬਾਈ ਆਗੂਆਂ ਦੀ ਗੱਲ ਸੁਣ ਲਓ, ਆਗੂਆਂ ਦੀ ਗੱਲ ਸੁਣ ਲਓ। ਨੌਜਵਾਨੋ, ਤੁਹਾਡੀਆਂ ਭਾਵਨਾਵਾਂ ਦੀ ਕਦਰ ਕਰਦੇ ਆ, ਤੁਹਾਡੇ ਦਿਲਾਂ 'ਚ ਰੋਹ ਹੈ, ਗੁੱਸਾ, ਦਰਦ ਹੈ, ਪਰ ਅਸੀਂ ਨੁਕਸਾਨ ਕਰਾਏ ਬਿਨਾਂ ਆਪਣੇ ਮੋਰਚੇ ਫਤਿਹ ਕਰਨੇ ਆ, ਇਹ ਗੱਲ ਚੇਤੇ ਰੱਖਿਓ। ਸੋ ਅੱਜ ਬਾਈ ਸਿਰ ਜੋੜਨ ਦੀ ਲੋੜ ਹੈ। ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ, ਅਗਲਿਆਂ ਨੇ ਤੁਹਾਨੂੰ ਇਹ ਨਹੀਂ ਦੇਖਣਾ ਕਿ ਕਿਹੜੀ ਵਿਚਾਰਧਾਰਾ ਦਾ, ਤੁਹਾਡੇ ਸਿਰ ਤੇ ਪੱਗ ਤੇ ਮੂੰਹ ਤੇ ਦਾੜਾ ਦੇਖਣਾ ਤੇ ਗਲ 'ਚ ਟਾਇਰ ਪਾ ਦੇਣਾ। ਇਹ ਪਹਿਲਾਂ ਵੀ ਹੋਇਆ। ਉਹ ਨਹੀਂ ਪੁੱਛਦੇ, ਉਹ ਸਿਰਫ ਤੁਹਾਡੀ ਪਛਾਣ ਦੇਖਦੇ ਆ ਕਿ ਸਿੱਖ ਹੈ, ਕੋਈ ਗੱਲ ਨਹੀਂ, ਆ ਜਾ ਫਿਰ। ਜਿਸ ਤਰੀਕੇ ਨਾਲ ਸਾਡਾ ਮੁੰਡਾ, ਨਵੇਂ ਗਾਂਵ ਵਾਲਾ ਮੁੰਡਾ ਪੀਜੀਆਈ ਪਿਆ ਰੋਹਤਕ, ਜਬਾੜੇ ਤੋੜ ਤੇ ਨੱਕ ਭੰਨਤਾ, ਬਾਹਾਂ ਭੰਨਤੀਆਂ, ਲੱਤਾਂ ਇੱਕ ਲੱਤ ਤੋਂ ਚਾਰ ਥਾਂ ਤੋਂ ਭੰਨੀ ਗਈ ਹੈ, ਕੁੱਟ ਕੇ ਚੱਡੇ ਪਾੜ ਕੇ ਬੋਰੀ 'ਚ ਪਾ ਕੇ ਲੈ ਕੇ ਗਏ ਆ ਤੇ ਰੋਹਤਕ ਪਿਆ, ਉੱਥੋਂ ਰੈਫਰ ਵੀ ਨਹੀਂ ਹੋਣ ਦੇ ਰਹੇ, ਤਿੰਨ ਸੌ ਸੱਤ ਦਾ ਪਰਚਾ ਉਹਦੇ ਦੇਤਾ ਨਾਲ ਦੀ ਨਾਲ। ਇਹ ਮਾਨਸਿਕਤਾ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਉਹਨਾਂ ਦੇ ਦਿਮਾਗ ਦੇ ਵਿੱਚ ਤੁਹਾਡੇ ਪ੍ਰਤੀ ਕੀ ਚੱਲ ਰਿਹਾ। ਤੇ ਅਸੀਂ ਅੱਜ ਵੀ ਯਾਰ ਆਪਣਿਆਂ ਦੇ ਖਿਲਾਫ ਮੋਰਚੇ ਖੋਲੀ ਬੈਠੇ ਆਂ। ਦੁੱਖ ਲੱਗਦਾ ਬਾਈ, ਉੱਥੇ ਪਝੱਤਰ ਸਾਲ ਦਾ ਬਾਪੂ ਡੱਲੇਵਾਲ ਕੈਂਸਰ ਦਾ ਮਰੀਜ਼ ਹੈ, ਤੇ ਜਦੋਂ ਜਵਾਨੀ ਇਹ ਗਾਲਾਂ ਕੱਢਦੇ ਸੀ ਨਾ, ਮੈਂ ਉੱਥੇ ਖੜਾ ਸੀਗਾ ਤਾਂ ਬੋਲੀ ਜਾਂਦੇ ਸੀ, ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੂੰ ਦੱਲਿਆ, ਤੂੰ ਵਿਕ ਗਿਆ, ਤੂੰ ਡਰ ਗਿਆ, ਤੂੰ ਝੁਕ ਗਿਆ। ਜੇ ਬਈ ਉਹ ਗਾਹਾਂ ਵਗ ਜਾਂਦਾ, ਉੱਥੇ ਪੰਜ ਸੱਤ ਦਸ ਮੁੰਡਿਆਂ ਦਾ ਨੁਕਸਾਨ ਹੁੰਦਾ, ਫਿਰ ਸਾਡੇ ਆਹੀ ਲੋਕਾਂ ਨੇ ਕਹਿਣਾ ਸੀ ਇਸ ਕੰਜਰ ਨੇ, ਚੌਰੇ ਨੇ, ਇਹ ਆਪ ਤਾਂ ਮਰਿਆ ਨਹੀਂ, ਮੁੰਡੇ ਮਰਵਾਤੇ। ਇਹ ਕੰਮ ਨਾ ਕਰੋ।
ਆਪਦੀ ਸ਼ਕਤੀ ਇਕੱਠੀ ਕਰੋ, ਤਾਕਤ ਇਕੱਠੀ ਕਰੋ, ਸਿਰ ਜੋੜੋ, ਸੂਝਵਾਨ ਬੰਦੇ ਬੈਠ ਕੇ ਵਿਚਾਰਾਂ ਕਰੋ। ਸਾਡੇ ਅੱਗੇ ਵੀ ਸਿੰਘ ਲੜਦੇ ਸੀ, ਗੁਰਮਤੇ ਪਕਾਉਂਦੇ ਸੀ, ਮੀਟਿੰਗਾਂ ਬੈਠਦੀਆਂ ਸੀਗੀਆਂ, ਪਹਿਲਾਂ ਵਿਚਾਰਾਂ ਹੁੰਦੀਆਂ ਸੀ, ਫੇਰ ਜੰਗ ਚ ਕੁੱਦਦੇ ਸੀ। ਸੋ ਇਸ ਕਰਕੇ ਤੁਹਾਨੂੰ ਅਪੀਲ ਆ, ਬੇਨਤੀ ਆ, ਤੇ ਇੱਥੇ ਮੈਂ ਅਪੀਲ ਕਰੂੰਗਾ ਵੀ ਜੇ ਅੱਜ ਵੀ ਨਹੀਂ ਉੱਠੇ, ਜੇ ਸਾਡੇ ਨੌਜਵਾਨ ਜਿਹੜੇ ਬੈਠੇ ਆ ਜੇਲ੍ਹਾਂ 'ਚ ਬੰਦ ਹੈ, ਜੇ ਇਹਨਾਂ ਦੇ ਵਿੱਚੋਂ ਕਿਸੇ ਨੂੰ ਕੋਈ ਉੱਨੀ ਇੱਕੀ ਹੋ ਗਈ, ਕੋਈ ਨੁਕਸਾਨ ਹੋ ਗਿਆ ਜਾਨੀ ਮਾਲੀ, ਫਿਰ ਤੁਸੀਂ ਇੱਥੇ ਮੇਰੀ ਗੱਲ ਯਾਦ ਰੱਖਿਓ, ਭੋਗਾਂ ਤੇ ਇਕੱਠ ਕਰਨੇ ਆ, ਬਰਸ਼ੀਆਂ ਦੇ ਇਕੱਠ ਕਰਿਆ ਕਰੋਗੇ ਫਿਰ ਵੀ ਹਾਂ ਭਾਈ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਦੀਪ ਸਿੱਧੂ ਨੇ ਫਤਿਹਗੜ੍ਹ ਸਾਹਿਬ ਵਾਰਸ ਪੰਜਾਬ ਦੇ ਜਥੇਬੰਦੀ ਬਣਾਈ ਸੀ, ਕਿੰਨਾ ਬੰਦਾ ਪਹੁੰਚਿਆ ਪਤਾ? ਢਾਈ ਸੌ। ਜਿੱਦੇ ਦੀਪ ਸਿੱਧੂ ਦੀ ਮੌਤ ਹੁੰਦੀ ਹੈ, ਸੰਸਕਾਰ ਤੇ ਕਿੰਨਾ ਬੰਦਾ ਪਹੁੰਚਿਆ? ਢਾਈ ਲੱਖ। ਇਹਦਾ ਮਤਲਬ ਬੰਦਾ।